ਹੋ ਬੜੇ ਭੋਲੇ ਟੱਕਰੇ ਸੀ ਤੈਨੂੰ, ਲੁੱਟਣਾ ਨਾ ਆਇਆ ਨੀ ਤੈਨੂੰ। ਮੇਰਾ ਸਭ ਕੁਝ ਤੇਰਾ ਸੀ, ਹੋ ਤੂੰ ਗੈਰਾਂ ਤੇ ਮਰ ਗਈ। ਮੈਨੂੰ ਹੋਰ ਵੀ ਲੁੱਟ ਲੈਂਦੀ, ਐਵੇਂ ਹੀ ਕਾਹਲੀ ਕਰ ਗਈ। ਯਾਰ ਬੜੇ ਯਾਰ
ਹਾਂ।
ਭਾਜੀ ਅੱਜ ਕੱਲ ਹਾਂ, ਨਹੀਂ, ਚੱਲਦਾ ਤਾਂ ਰਹਿੰਦਾ।
ਚਲੋ ਬਈ, ਚੱਲਦਾ ਰਹਿੰਦਾ ਜ਼ਿੰਦਗੀ। ਹਾਂ, ਪਾਰਟ ਆਫ ਲਾਈਫ ਹੈ।
ਪਰ ਆ ਸਿਆਣੇ ਵੀ ਹੋਏ ਆ, ਆ ਨਹੀਂ ਪਤਾ, ਪਰ ਦੁਨੀਆ ਬਹੁਤ ਤੇਜ਼ ਆ ਭਾਜੀ ਬੜੇ। ਪਰ ਚਲੋ, ਅਗਲੇ ਦਾ ਆਪਣੇ ਨਾਲ ਸਾਥ ਨਹੀਂ ਲਿਖਿਆ ਸੀ, ਆਪਣਾ ਉਹਦੇ ਨਾਲ ਨਹੀਂ ਲਿਖਿਆ ਸੀ, ਠੀਕ ਆ। ਅਗਲੇ ਨੇ ਤਾਂ ਜਿਹਦੀ ਜਿੰਨੀ ਸੋਚ, ਅਗਲੇ ਨੇ ਪੈਸੇ ਵਾਸਤੇ, ਠੀਕ ਆ।
ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਕੀ ਸੀ?
ਦੁੱਖ ਯਾਰ, ਕਹਿੰਦੇ ਵੀ ਆਸ਼ਕੀ ਦਾ ਝਟਕਾ ਵੱਜਦਾ ਕਿਸੇ ਨੂੰ ਆ। ਮੈਨੂੰ ਤਾਂ ਆਸ਼ਕੀ ਉਸ਼ਕੀ, ਆਪਾਂ ਤਾਂ ਭਾਜੀ ਐਵੇਂ ਦੇ ਆਪਣੇ ਆਸ਼ਕੀ ਉਸ਼ਕੀ ਵਾਲੇ ਝਟਕੇ ਨਹੀਂ। ਆਪਾਂ ਤਾਂ ਯਾਰ ਵੀ ਜਦੋਂ ਜਿਹੜਾ ਤੁਹਾਡਾ ਮੇਰਾ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਹੀ ਮੇਰੇ ਲਈ ਆ ਸੀ। ਮੇਰਾ ਆਪਦਾ ਯਾਰ ਸਕਾ, ਸਕਿਆਂ ਤੋਂ ਵੀ ਉੱਤੇ ਮੇਰਾ ਭਰਾ, ਜਿਹਨੂੰ ਜਿਹੜਾ ਮੈਂ ਆਪਦੀ ਰੀੜ੍ਹ ਦੀ ਹੱਡੀ ਕਹਿੰਦਾ ਸੀ, ਹੈਂ, ਚੰਦ ਪੈਸਿਆਂ ਪਿੱਛੇ ਵੀ। ਪਰ ਉਹ ਵੀ ਕਹਿੰਦੇ, ਉਹ ਕਹਿੰਦੇ ਅਸੀਂ ਤਾਂ ਤੈਨੂੰ ਸ਼ੁਰੂ ਤੋਂ ਹੀ ਕਿਹਾ ਸੀ ਵੀ ਬਿਜ਼ਨਸ ਇਹਦੇ ਨਾਲ ਨਾ ਕਰ, ਇਹਨੂੰ ਨਾ ਸੰਭਾਲ, ਇਹਨੇ ਟੋਪੀ ਪਾਉਣੀ ਪਾਉਣੀ ਆ, ਕਿਉਂਕਿ ਇਹ ਬੰਦਾ ਪਿਆਰ ਪਿਊਰ ਨਹੀਂ ਕਰਦਾ, ਇਹ ਐਕਟਿੰਗ ਕਰਦਾ ਪਿਆਰ ਦੀ।